ਹਾਂਜੀ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜਿੰਨੇ ਵੀ ਕਿਸਾਨ ਆਏ ਅੱਜ ਕਿਸਾਨ ਮੇਲੇ ਵਿੱਚ ਫਰੀਦਕੋਟ ਵਿੱਚ ਸ਼ਾਮਲ ਹੋਏ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅੱਜ ਆਪਾਂ ਨਾ ਜੌਂਡੀਅਰ ਦਾ ਸਟਾਲ ਲਾਇਆ ਜਿਹਦੇ ਵਿੱਚ ਆਪਾਂ ਡਿਸਪਲੇ ਵਿੱਚ ਲਾਇਆ 51 51 30 ਜੋ ਕਿ ਟਰੈਕਟਰ ਦੀ ਹਸਪਾਵਰ ਹੈ 130 ਹਸਪਾਵਰ ਹੈ ਜੀ ਠੀਕ ਹੈ ਇਹਦੇ ਵਿੱਚ ਤੁਹਾਨੂੰ ਏਸੀ ਗਿਵਨ ਮਿਲ ਜੂਗਾ ਪਲੱਸ ਇਹਦੇ ਵਿੱਚ ਫਰੰਟ ਹਿਚਰ ਫਰੰਟ ਵੀਡੀਓ ਵੀ ਆਂਦੀ ਹੈ ਇਹਦੇ ਵਿੱਚ ਤੁਸੀਂ ਅੱਗੇ ਰੋਟਾਵੇਟਰ ਵੀ ਚਲਾ ਸਕਦੇ ਹੋ ਇਹ ਜ਼ਿਆਦਾਤਰ ਆਪਾਂ ਉਸ ਕਿਸਾਨ ਲਈ ਲਿਆ ਜਿਹੜੇ ਕਿਸਾਨ ਜ਼ਿਆਦਾਤਰ ਬੀਲਰ ਦਾ ਕੰਮ ਕਰਦੇ ਆ ਉਸ ਕਿਸਾਨ ਲਈ ਟਰੈਕਟਰ ਬਹੁਤ ਵਧੀਆ ਇਹ 4 ਸਿਲੰਡਰ ਵੇ ਟਰੈਕਟਰ ਤੁਹਾਨੂੰ ਮਿਲਦਾ ਜੀ ਔਰ ਲੋਕੋਵਾਇਸ ਵੀ ਬਹੁਤ ਵਧੀਆ ਬਣਾਇਆ ਜੀ ਮੈਲੀਡੀ ਲਾਈਟ ਆ ਇਹਦੀ 4 ਸਿਲੰਡਰ ਵਿੱਚ ਹੈ ਜੀ ਠੀਕ ਹੈ ਜੀ ਔਰ ਡੀਜ਼ਲ ਟੈਂਕੀ ਦੀ ਗੱਲ ਕਰਦੇ ਆ ਲਗਭਗ ਇਹਦਾ ਡੀਜ਼ਲ ਟੈਂਕ 160 ਲੀਟਰ ਦਾ ਡੀਜ਼ਲ ਟੈਂਕ ਹੈ ਜੀ ਟਾਇਰ ਸਾਈਜ਼ ਦੀ ਗੱਲ ਕਰਦੇ ਆ ਤਾਂ ਇਹਦਾ ਟਾਇਰ ਸਾਈਜ਼ ਹੈਗਾ ਫਰੰਟ ਵਾਲਾ 480 ਪਰ ਲਗਭਗ 0.65 ਦਾ ਇਹਦਾ ਟਾਇਰ ਸਾਈਜ਼ ਫਰੰਟ ਦਾ ਹੈ ਔਰ ਦੇਖਣ ਲਵੇ ਵਿੱਚ ਬਹੁਤ ਵਧੀਆ ਬਣਾਇਆ ਜਿਹੜੇ ਮਗਰਾਟ ਆ ਫਰੰਟ ਵਾਲੇ ਉਹ ਵੀ ਮਤਲਬ ਕੰਪਨੀ ਵੱਲ ਆ ਰਹੇ ਔਰ ਇਹਦੀ ਜਿਹੜੀ ਪੀਡੀਓ ਪਾਵਰ ਲਗਭਗ 120 ਹਸ ਪਾਵਰ ਇਹਦੀ ਪੀਡੀਓ ਪਾਵਰ ਮਤਲਬ ਬੈਲਰ ਤੇ ਬਹੁਤ ਵਧੀਆ ਪਰਫਾਰਮੈਂਸ ਆ ਜੀ ਲੁੱਕ ਵਾਈਜ਼ ਤੁਸੀਂ ਦੇਖ ਰਹੇ ਬਹੁਤ ਹੀ ਵਧੀਆ ਬਣਾਇਆ ਹੋਇਆ ਹੈ ਕਿਸਾਨਾਂ ਨੂੰ ਕੀ ਬੈਨੀਫਿਟ ਆਈ ਇਹ ਦੇ ਆਪਣਾ ਜਦੋਂ ਆਪਣਾ ਮੇਲੇ ਦੇ ਰਹੀ ਜਾਂ ਕੋਈ ਖਰੀਦਦਾ ਜੇ ਮੇਲੇ ਦਾ ਯਾਰ ਜੇ ਤੁਹਾਨੂੰ ਇਹ ਫਾਇਦਾ ਮਿਲ ਜਾਂਦਾ ਜਿੱਦਾਂ ਹੁਣ ਜੀਐਸਟੀ ਕਰਕੇ ਰੇਟ ਦਾ ਵੀ ਥੋੜਾ ਜਿਹਾ ਫਰਕ ਪਿਆ ਜੀ ਜੀਐਸਟੀ ਕਰਕੇ ਜਿਵੇਂ ਇਹਦਾ ਰੇਟ ਆਪਾਂ ਜਿਹੜਾ ਲਗਭਗ 75 ਲੱਖ ਰੁਪਈਆ ਦਾ ਰੇਟ ਆ ਜੀਐਸਟੀ ਕਰਕੇ ਲਗਭਗ 4 ਤੋਂ 4.5 ਲੱਖ ਰੁਪਈਆ ਦਾ ਡਿਸਕਾਊਂਟ ਆਇਆ ਇਹ ਜਿਹੜੀ ਜੀਐਸਟੀ ਮੁੜਦੀ ਹੈ ਵਾਪਸ ਆਉਂਦੀ ਹੈ ਜਿਹੜੀ ਸਬਸਿਡੀ ਆਉਂਦੀ ਹੈ ਕਿੰਨੇ ਟਾਈਮ 'ਚ ਵਾਪਸ ਆਇਆ ਨਹੀਂ ਪਹਿਲਾਂ ਸਿਰ ਆਪਾਂ ਆਪਣੇ ਕਿਸਾਨ ਨੂੰ ਸਾਰੇ ਪੈਸੇ ਦੇਣੇ ਪੈਂਦੇ ਨਹੀਂ ਨਹੀਂ ਇਹ ਜਿਹੜੀ ਜੀਐਸਟੀ ਹੈ ਤੁਹਾਨੂੰ ਕੱਟ ਕੇ ਮਿਲੂਗਾ ਰੇਟ ਆਮ ਦਾ ਕੱਟ ਕੇ ਜੀਐਸਟੀ ਠੀਕ ਹੈ ਨਕਦ ਪੇਮੈਂਟ ਦੇ ਹਾਂ ਤੇ ਇਹ ਕੋਈ ਆਪਣਾ ਜਿਵੇਂ ਕਿਸ਼ਤਾਂ ਦੇ ਵਿੱਚ ਹੋਇਆ ਕਿਉਂ ਹੋਣ ਉਹ ਲਗਭਗ 5% ਦੀ GST ਰਹਗੀ 7% ਡਿਸਕਾਊਂਟ ਉਹ ਗਵਰਨਮੈਂਟ ਵੱਲੋਂ ਆਪਾਂ ਬੈਕ ਸਾਈਡ ਤੋਂ ਤਾਦਾ ਕੋਸਟ ਟਰੈਕਟਰ ਦੀ ਆਸਾਈਡ ਤੋਂ ਵੇਖ ਸਾ ਤੇ ਟਰੈਕਟਰ ਦੀ ਗੱਲ ਕਰਦੇ ਆ ਤਾਂ ਇਹ ਲਿਫਟਾ 3700 ਕਿਲੋ ਮਤਲਬ 37 ਕੁਆਂਟਲ ਦੀ ਇਹਦੀ ਲਿਫਟ ਹੈ ਜੀ ਔਰ ਇਹ ਡਿਸਟ੍ਰਿਬਿਊਟਰ ਵੀ ਇਹਦੇ ਵਿੱਚ 6 ਲੱਗੇ ਹੋਏ ਹਨ ਹਾਂ ਜੀ ਔਰ ਇਹਦੇ ਵਿੱਚ ਇਲੈਕਟ੍ਰੀਕਲ ਬਟਨ ਵੀ ਹੈਗੇ ਆ ਤੁਸੀਂ ਬਟਨ ਦੇ ਜ਼ਰੀਏ ਹੀ ਲਿਫਟ ਲਓ ਪਰ ਇਟਾ ਕਰ ਸਕਦੇ ਜਿਵੇਂ ਇਸੇ ਕੱਲੇ ਉੱਤੇ ਬਸ਼ਮੀ ਜੋੜਨਾ ਉਹ ਵੀ ਤੁਹਾਨੂੰ ਫਾਇਦਾ ਤੋਂ ਚਾਹੀਦੇ ਵਿੱਚ ਇਹ ਵੀ ਸਿਸਟਮ ਹੈਗਾ ਤੁਸੀਂ ਇਹ ਲਿੰਕਾਂ ਨੂੰ ਵੀ ਅਡਜਸਟੇਬਲ ਕਰ ਸਕਦੇ ਜਿੰਨਾ ਕਿ ਐਪਲੀਮੇਟਰ ਜੋੜਨ ਚ ਆਪਾਂ ਨੂੰ ਆਸਾਨੀ ਬੱਧ ਮਿਲਦੀ ਆ ਹੁੱਕ ਵੀ ਜੌਂਡੀਰ ਦੀ ਓਰੀਜਨਲ ਹੁੱਕ ਹੁੰਦੀ ਠੀਕ ਹੈ ਜੀ ਔਰ ਇੱਕ ਬੱਚੇ ਦੇ ਵਿੱਚ ਹੋਰ ਫੀਚਰ ਵੀ ਆਂਦਾ ਜਿਵੇਂ ਇਹਦੀ ਪੀਟੀਓ ਇਹਦੇ ਬਟਨ ਲੱਗਿਆ ਬਟਨ ਦੇ ਜ਼ਰੀਏ ਹੀ ਇੱਥੇ ਪੀਟੀਓ ਪਰ ਰੋਕ ਸਕਦੇ ਔਰ ਲਗਭਗ ਇਹਦੇ ਵਿੱਚ ਜਿਹੜੀ ਸਪੀਡਾਂ ਜੀ 48 ਸਪੀਡਾਂ ਜੀ ਟੋਟਲ ਹਾਂਜੀ ਇਹ 32 ਸਪੀਡਾਂ ਫਾਰਵਰਡ ਆ ਔਰ 16 ਸਪੀਡਾਂ ਦੀ ਰਿਵਰਸ ਵਿੱਚ ਤੁਹਾਨੂੰ ਮਿਲ ਜੂਗੀ ਵੀ ਡਿਸਪਲੇ ਕੀਤਾ ਹੋਇਆ ਜੀ ਮਤਲਬ 5110 ਵਿੱਚ ਆਪਣਾ ਇਹ ਨਵਾਂ ਮਾਡਲ ਆਇਆ ਲਿਫਟ ਪ੍ਰੋ V2+ ਲਿਫਟ ਪ੍ਰੋ ਇਹਦੀ ਜਿਹੜੀ ਲਿਫਟ ਦੀ ਕੰਪੈਸਟੀ ਆ ਉਹ ਵੀ ਆਪਾਂ ਵਧਾਤੀ ਆ ਇਹਦੇ ਵਿੱਚ ਇਹਦਾ ਫੀਚਰ ਹੈਗਾ ਜਿਵੇਂ ਮੈਂ ਬੰਦ ਹਾਂ ਇਹਦੇ ਵਿੱਚ ਵੀ ਇਲੈਕਟ੍ਰੀਕਲ ਬਟਨ ਹੈਗਾ ਇਲੈਕਟ੍ਰਿਕ ਬਟਨ ਇਹ ਜੂਰੀਆ ਪੈਂਦਾ ਇਹਦੇ ਵਿੱਚ ਜੂਰੀਆ ਨਹੀਂ ਪੈਂਦਾ ਜੂਰੀਆ ਨਹੀਂ ਪੈਂਦਾ ਇਹ ਮਾਈਕੋ ਪੰਪ ਉਹ ਚਾਂਦਾ ਇਹ ਨੰਪਮ ਮਿਕਸਰ ਹੈ ਨਹੀਂ ਇਹ ਕਿੰਨੇ ਐਚਪੀ ਹੈ ਤੇ 50 ਹਸਪ 50 ਹਸਪ ਤਰਗੋ ਤਰਗੋ ਲੱਗ ਇਹਦੇ ਵਿੱਚ ਜਿਹੜੀ ਆਪਾਂ ਲਿਫਟ ਵਧਾਈ ਆ ਪਲਾਸੇ ਦੀਆਂ ਹੱਬਾਂ ਔਰ ਜਿਹੜੀਆਂ ਡੈਕਸ਼ਨ ਸਪੋਰਟਾਂ ਇਹ ਵੀ ਜਿਆਦਾ ਮਜ਼ਬੂਤ ਕਰਦੀਆਂ ਇਸ ਕਰਕੇ ਦੀ ਇਹ ਲਿਫਟ 25 ਕੁਵੰਟਲ ਅੰਦਰ ਲਿਫਟ ਵਧਾਈ ਹੋਈ ਹੈ ਕਈ ਕੰਪਨੀਆਂ ਆਪਾਂ ਦੇਖਦੇ ਆਂ ਬੈਕ ਲਾ ਕੇ ਬਾਹਰੋਂ ਵਧਾਉਂਦੀਆਂ ਪਰ ਇਹ ਜਿਹੜੀ ਲਿਫਟਾ ਅੰਦਰ ਕੰਪਨੀ ਨੇ ਬਣਾਈ 75 ਵਾਲੀ ਲਿਫਟ ਇਹਦੇ ਵਿੱਚ ਲੱਗੀ ਆ ਪੀ ਆ 75 ਵਜ 50 75 ਹਾਂ ਉਹਦੇ ਵੀ 25 ਕੁਆਂਟਲ ਔਰ ਇਹਦੀ ਵੀ ਫਰਾਸਾਪਤ 25 ਕੁਆਂਟਲ ਇਹਦੀ ਕੋਸਟ ਕਿੰਨੀ ਆਉਦੀ ਇਹਦਾ ਜਿਹੜਾ ਰੇਟ ਆ ਵੈਸੇ ਤਾਂ 12 ਲੱਖ 10 ਹਜ਼ਾਰ ਲੇਕਿਨ ਜੀਐਸਟੀ ਕੱਟ ਕੇ 11 ਲੱਖ 60 ਹਜ਼ਾਰ ਤੱਕ ਪਹੁੰਚਦਾ ਇਹਦੇ ਕੋਈ ਬੈਨੀਫਿਟ ਹੈਗਾ ਕਿਸਾਨ ਵੀਰਾਂ ਨੂੰ ਕਿਸਾਨ ਵੀਰਾਂ ਨੂੰ ਇਹ ਫਾਇਦਾ ਹੋਏ ਤੇ ਵਿੱਚ ਕਿਉਂਕਿ 2026 ਵਿੱਚ ਇਹ ਵੀ ਟਰੈਕਟਰ ਜਿਹੜਾ 5210 ਵੀ ਆ ਉਹ ਵੀ ਸੀਆਰਡੀ ਹੋ ਜਾਣਾ ਸੀਆਰਡੀ ਕਾਰਨ ਫਿਰ ਟਰੈਕਟਰ ਮਹਿੰਗਾ ਵੀ ਹੋਊਗਾ ਜੀ ਮਹਿੰਗਾ ਹੋ ਜਾਣਾ ਹਾਂਜੀ ਹੁਣ ਇਹਦਾ ਇਹ ਫਾਇਦਾ ਇੱਕ ਤਾਂ ਇਹ ਮਾਈਕੋ ਪੰਪ ਵਿੱਚ ਆ ਜੀ ਐਰਲੈਂਡ ਪੰਪ ਦਾ ਦੂਸਰਾ ਇਹਦਾ ਫਾਇਦਾ ਇਹ ਹੈ ਕਿ ਛੋਟੇ ਤੋਂ ਵੱਡੇ ਸਾਰੇ ਕੰਮ ਕਰਦਾ ਜੀ ਠੀਕ ਹੈ ਮਤਲਬ ਲਗਭਗ ਤੁਸੀਂ ਇਹਦੇ ਪਿੱਛੇ 8 ਫੁੱਟ ਦਾ ਸੁਪਰ ਸੀਡਰ ਚਲਾ ਲਓ 13 ਤੋਂ 15 ਕਲਟੀਵੇਟਰ ਚਲਾਉਗਾ ਜੀ ਆਪਾਂ ਤਾਂ ਇਹਨਾਂ ਦਾ ਪੜ ਪਤਾ ਇਹ ਨਿਣਾ ਨਹੀਂ ਹੋਣੀ 16000 ਦੇ ਵਿੱਚ ਆਣਾ 169 28 ਦਾ ਇਹ ਹਾਂ ਜਿਹੜੇ ਟਾਇਰ ਸਾਈਜ਼ ਦਾ ਰੀਅਲ ਟਾਇਰ ਹੈਗਾ 169 28 ਦਾ ਜੀ ਪਰ ਫਰੰਟ ਹੈਗਾ 9524 ਦਾ ਜੀ ਫਿਰ ਸਪੀਡਰ ਦੇ ਵਿੱਚ ਚਾਰ ਆ ਗਈ ਜੀ ਸਟੀਰੀਂ ਵੀ ਦਾ ਐਡਜਸਟੇਬਲ ਆ ਲੋਡ ਮੁਤਾਬਕ ਤੁਸੀਂ ਇਹਨੂੰ ਐਡਜਸਟਮੈਂਟ ਕਰ ਸਕਦੇ ਹੋ ਠੀਕ ਹੈ ਸਟੀਰੀਂ ਐਡਜਸਟੇਬਲ ਆ ਪਾਰਕਿੰਗ ਵੀਰ ਆ ਗਈ ਹੈਂਡ ਬ੍ਰੇਕ ਇਹਦੀ ਗੇਰ ਚੀ ਆਂਦੀ ਹੈ ਹੈਂਡ ਬ੍ਰੇਕ ਗੇਰ ਚੀ ਆਦੀ ਹੈ ਪਰ ਸਭ ਤੋਂ ਵਧੀਆ ਚੀਜ਼ ਹੈ ਹਾਈਡਰੋਲਿਕਾ ਡਬਲ ਐਕਟਿੰਗ ਪਾਵਰ ਸਟੀਅਰਿੰਗ ਨਾਲ ਡਬਲ ਐਕਟਿੰਗ ਪਾਵਰ ਸਟੀਅਰਿੰਗ ਆ ਔਰ ਜੌਂਡੀਅਰ ਵਿੱਚ ਦੇਖੋ ਇਸ ਟਰੈਕਟਰ ਵਿੱਚ ਜਿਹੜਾ ਔਇਲ ਆ ਜੌਂਡੀਅਰ ਵਿੱਚ ਖਾਸ ਕਰਕੇ ਉਹ ਦੋ ਹੀ ਜਗ੍ਹਾ ਪੁਆਇੰਟ ਹੁੰਦਾ ਦਾ ਔਇਲ ਇੱਥਾਂ ਇੰਜਨ ਆਇਲ ਆ ਇੰਜਨ ਆਇਲ ਦੂਸਰਾ ਜਿਹੜਾ ਗੀਅਰ ਬਾਕਸ ਵਿੱਚ ਤੇਲ ਪੈਂਦਾ 38 ਲੀਟਰ ਪੈਂਦਾ ਜਿਹਦੇ ਵਿੱਚ 21 ਤੇਲ ਇਹ ਪੰਪ ਤੋਂ ਸੈਲਕੂਲੇਸ਼ਨ ਹੁੰਦਾ ਇੱਕ ਹੀ ਔਇਲ ਇਹਦਾ ਚਾਰ ਜਗ੍ਹਾ ਕੰਮ ਕਰਦਾ ਸਟੀਅਰਿੰਗ ਨੂੰ ਬ੍ਰੇਕ ਨੂੰ ਗੀਅਰ ਬਾਕਸ ਨੂੰ ਔਰ ਲਿਫਟ ਨੂੰ ਇਹਦੇ ਕਰਕੇ ਔਇਲ ਜਿਹੜਾ ਉਹ ਮਤਲਬ ਠੰਡਾ ਰਹਿੰਦਾ ਉਹਨਾਂ ਕੀ ਹੁੰਦਾ ਪਾਰਟਸ ਨੂੰ ਚਕਨਾ ਤਾਂ ਦੂਜੇ ਟਰੈਕਟਰ ਨਾਲ ਮੁਕਾਬਲੇ ਕਰਦਾ ਹਾਂ। ਹਾਂਜੀ। ਫਿਰ ਇਹਦੇ ਵਿੱਚ ਇੰਜਨ ਆਇਲ ਕੁਲਰ ਵੀ ਲੱਗੇ ਹੋਇਆ ਜੀ। ਇੱਕ ਸਾਈਡ ਤੋਂ ਕੋਲਣਾ ਦਾ ਇੱਕ ਸਾਈਡ ਤੋਂ ਆਇਲ ਆਂਦਾ ਜਿੱਨਾਂ ਕਿ ਇੰਜਨ ਦਾ ਆਇਲ ਆਫੰਡਾ ਰਹਿੰਦਾ। ਸਵਰਾਜ ਵਿੱਚ ਤਾਂ ਮੈਂ ਦੇਖਿਆ ਨਹੀਂ ਪਰ ਜੌਂਡੀਅਰ ਵਿੱਚ ਆਪਾਂ 45 ਐਚ ਕਿਤੇ ਉੱਪਰ ਹਰ ਇੱਕ ਮਾਡਲ 'ਚ ਪਾਇਦਾ ਕਰਦੇ ਹਾਂ। ਓਕੇ। 42.6 ਦੀ ਕਿਊਟੇ ਪਾਵਰ। 42.6 ਦੀ ਕਿਊਟੇ ਪਾਵਰ। ਜੌਂਡੀਅਰ ਵਿੱਚ ਇੱਕ ਤੁਹਾਨੂੰ ਹੋਰ ਵਧੀਆ ਚੀਜ਼ ਦੱਸਦਾ। ਜੋ ਹੁੰਦੀ ਰਹੇ ਜਿੰਨੇ ਵੀ ਟਰੈਕਟਰਾਂ ਦੇ ਉਹਦੀ ਜਿਹੜੀ ਪੀਟੀਓ ਪਾਵਰ ਆ ਕੇ ਫਰੰਟ ਤੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਕਿਹੜੇ ਸਾਲ ਚ ਬਣਿਆ ਔਰ ਪੀਟੀਓ ਪਾਵਰ ਇਹਦੀ ਕਿੰਨੀ ਹੈ ਕਿਲੋਵਾਟ ਔਰ ਪਲੱਸ ਹਸ ਪਾਵਰ ਇਹ ਟਰੈਕਟਰ ਨਵੰਬਰ ਮਹੀਨੇ 2025 ਦੀ ਬਣਿਆ ਇਹ ਵੀ ਚੀਜ਼ ਤੁਹਾਨੂੰ ਤੇ ਫਾਇਦਾ ਮਿਲਦਾ ਇਹ ਆਪਣੀ ਕਿਥੋਂ ਆਈ ਇਹ ਤੇ ਜੀਐਸਟੀ ਵਾਲਾ 117500 ਨਹੀਂ ਇਹਦੇ ਚ ਹੁਣ ਆਉਣ ਲੱਗਾ ਯਾਰ ਅੱਗੇ ਗੇਅਰ ਸਿੰਕਰੋਮੈਕਸਾਂ ਦੀ ਥੋੜੀ ਜਿਹੀ ਨਾਲ ਸਾਡੇ ਕੋਲੇ ਹੈਗਾ 510 ਠੀਕ ਆ ਉਹਦੇ ਗੇਅਰ ਥੋੜੀ ਆਵਾਜ਼ ਕਰਦੇ ਆ ਇਹ ਮੈਨੂੰ ਨਹੀਂ ਨਾ ਸਿੰਕ్రో ਮੈਕਸਿਮ ਮਿਲ ਜੂਗਾ ਪਰ ਉਹ ਉਹਦੇ ਵਿੱਚ ਫਿਰ ਫੀਚਰ ਘਟ ਜਾਂਦਾ ਟੈਲਟਰ ਨਹੀਂ ਆਉਂਦਾ ਅੱਛਾ ਇਲੈਕਟ੍ਰੀਕਲ ਬਟਨ ਨਹੀਂ ਆਉਂਦੇ ਅੱਛਾ ਉਹਦੇ ਚ ਵੀ ਹਾਂ ਪਰ ਇਹਦਾ ਕੋਈ ਨਹੀਂ ਚੱਕਰ ਉਹ ਤਾਂ ਕੋਲਰ ਆ ਵੈਸੇ ਦੇਖਣਾ ਟ੍ਰੈਕਟਰ ਆ 52 10 ਜਿਹੜਾ ਆਪਣਾ ਆਵਾਜ਼ ਕਰਦਾ ਵੈਸੇ ਉਹ ਕੋਲਰ ਦੀ ਆਵਾਜ਼ ਆ ਕਿਉਂਕਿ ਇਹਦੀ ਗਰਾਰੀਆਂ ਚੇਂਜ ਨਹੀਂ ਹੁੰਦੀ ਆਪਣੀ ਜਗ੍ਹਾ ਫਿਕਸ ਹੈ ਉੱਪਰ ਕੋਲਰ ਉਹ ਨਾਲ ਸ਼ਿਫਟ ਹੁੰਦਾ ਅੱਛਾ ਯਰ ਫਸਣ ਦਾ ਟੁੱਟਣ ਦਾ ਡਰ ਨਹੀਂ ਹੈਗਾ ਹਲਕੇ ਆਵਾਜ਼ ਆਉਂ ਕੋ ਵੈਸੇ ਕੋਈ ਚੱਕਰ ਨਹੀਂ ਹਾਂਜੀ ਅੱਗੇ ਆਗਾ 5405 05 ਬਰਕਰਾਰ ਹਾਂ ਚਰੰਜਾ 05 ਹੈਗਾ ਜੀ 63 ਹਸ ਪਾਵਰ ਟਰੈਕਟਰ ਹੈ ਜੀ ਇਹ ਆਪਾਂ ਨੂੰ ਏਸੀ ਕੇਵਨ ਚ ਵੀ ਮਿਲ ਜਾਂਦਾ ਔਰ ਵਿਦੌੜੇ ਸੀਗੇ ਵਿੱਚ ਵੀ ਮਿਲ ਜਾਂਦਾ ਜੀ ਫੀਚਰ ਵਾਈਜ਼ ਗੱਲ ਕਰਦੇਵੇਂ ਐਲਡੀ ਲਾਈਟ ਆ ਸਾਰਾ ਕੁਝ ਇਹਦੇ ਵਿੱਚ ਮਿਲਦਾ ਜੀ ਆਪਾਂ ਨੂੰ ਸਿੰਗਲ ਪੀਸ ਹੋਡ ਆ ਗਿਆ ਜੀ ਡੀਜ਼ਲ ਇੰਟਰਕੂਲਰ ਆ ਗਿਆ ਨਾਲ ਹਾਂ ਡੀਜ਼ਲ ਇੰਟਰ ਡੀਜ਼ਲ ਇੰਟਰਕੂਲਰ ਵੀ ਦਿੱਤਾ ਹੈਗੇ ਹਾਂ ਜੀ ਇਹ ਏਸੀ ਵਾਲਾ ਫਿਰ ਕੂਲਰ ਆ ਗਿਆ ਹਾਂ ਟਰਬੋ ਵਾਲਾ ਆ ਗਿਆ ਇਹ ਟਰਬੋ ਵਾਲਾ ਜਿਹੜਾ 에어 ਇੰਟਰਕੂਲਰ ਜਿਹੜੀ ਹਵਾ ਠੰਡੀ ਕਰਕੇ ਭੇਜਦਾ ਔਰ ਇਸ ਵਿੱਚ ਤੁਹਾਨੂੰ ਖਾਸੀ ਪੇਵੀ ਇਹਦੇ ਵਿੱਚ ਨਾ ਇੱਕ ਕੰਪਨੀ ਦੇ ਕੋ ਜਿਹੜੀ ਲਿੰਕ ਲੱਗਿਆ ਮਤਲਬ ਇੱਕ ਜੌਂਡੀਅਰ ਦੀ ਇੱਕ ਸੈਟਲਾਈਟ ਆ ਜੇ ਡੀ ਲਿੰਕ ਹੋਣਾ ਕੀ ਹੋਏਗਾ ਕਿ ਆਪਣਾ ਜਿਹੜਾ ਟਰੈਕਟਰ ਆ ਫੋਨ ਦੇ ਨਾਲ ਕਨੈਕਟ ਹੋ ਜਾਂਦਾ ਠੀਕ ਹੈ ਜੀ ਆਪਾਂ ਫੋਨ ਦੇ ਜ਼ਰੀਏ ਦੇਖ ਸਕਦੇ ਟਰੈਕਟਰ ਮੇਰਾ ਕਿੱਥੇ ਚੱਲੀ ਜਾਂਦਾ ਕਿੰਨਾ ਲੋਡ ਤੇ ਚੱਲ ਰਿਹਾ ਕਿੰਨਾ ਡੀਜ਼ਲ ਖਾ ਰਿਹਾ ਹਰ ਇੱਕ ਚੀਜ਼ ਤੁਹਾਨੂੰ ਜਾਣਕਾਰੀ ਇਹ ਜਿਹੜੇ ਨਵੇਂ ਡੈਟਟਰ ਆਉਂਦੇ ਆ 26 ਮਾਡਲ ਜਿਹੜੇ ਆਉਣਗੇ ਸਾਰੇ ਉਹਨਾਂ ਚੋਂ ਤਾਂ ਪੀਚਰ ਕੇ 25 ਵਾਲੇ ਜੀ ਵੀ ਆਉਂਦਾ ਨਹੀਂ 25 ਵਾਲੇ ਤੇ 25 ਗੇਡ ਲਿੰਕ ਸਾਰੇ ਮਾਡਲ ਉਹ ਤੁਹਾਨੂੰ ਜਿਹੜੇ 5310 ਲੈ ਕੇ 75 ਤੱਕ ਆਇਆ 5310 ਲੈ ਕੇ 75 ਤੱਕ ਨਹੀਂ ਜੇ ਨੌਨ ਕੇਵਲ ਲੈਣਾ ਹੋਵੇ ਕਿ ਸਿਰ ਉੱਤੇ ਕੋਸਟ ਕਿੰਨੀ ਆ ਉਹ ਤੁਹਾਨੂੰ ਮਿਲ ਜੂਗਾ 1485 ਜੀ 1485 ਜੀ ਹਾਂ ਜੀ ਆਲ ਪੰਜਾਬ ਦੇ ਵਿੱਚ ਕੇ ਇਕੱਲੇ ਆਪਣੇ ਤੇ 50 ਕੋਟੀ ਨਹੀਂ ਪੰਜਾਬ ਚ ਆਲ ਪੰਜਾਬ ਉੱਤ ਜੋ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਨੇ ਕੀਮਤੀ ਟਾਈਮ ਕੱਢ ਕੇ ਜੌਂਡੀਰ ਦੀ ਵੀਡੀਓ ਨੂੰ ਕੀਤੀ ਹੈ। ਹੋਰ ਧੰਨਵਾਦ।